ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਗਿਆ। ਸੋ ਇਹ ਵਧੀਆ ਸ਼ੁਰੂਆਤ ਹੈ। ਨੌਜਵਾਨਾਂ ਨੂੰ ਸਿਹਤ ਪ੍ਰਤੀ ਸੁਚੇਤ, ਮੁਕਾਬਲੇ ਦੀ ਭਾਵਨਾ, ਅੱਗੇ ਵਧਣ ਦੀ ਭਾਵਨਾ, ਸਾਰੇ ਨਗਰ ਨੇ ਇਕੱਠੇ ਹੋ ਕੇ ਆਪਸੀ ਭਾਈਚਾਰਾ ਬਣਾ ਕੇ ਖੇਡ ਪ੍ਰੇਮੀਆਂ, ਖੇਡ ਪ੍ਰਮੋਟਰਾਂ, ਖੇਡ ਸਪੋਰਟਰਾਂ ਦੇ ਨਾਲ ਮਿਲ ਕੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਇਸ ਨਗਰ ਦੇ ਇਲਾਕਾ ਨਿਵਾਸੀਆਂ ਵੱਲੋਂ ਰਲ ਕੇ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ, ਉਹਦੀ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਪ੍ਰਬੰਧ ਕਰਨ ਵਾਲੇ, ਉਹਨਾਂ ਦੇ ਵਿੱਚ ਹਿੱਸਾ ਪਾਉਣ ਵਾਲੇ ਤੇ ਖਾਸ ਕਰਕੇ ਜਿਹੜੇ ਸਾਡੇ ਨੌਜਵਾਨ ਵੀਰ ਜਿਨ੍ਹਾਂ ਨੇ ਹਿੱਸਾ ਲਿਆ, ਉਹਨਾਂ ਵਾਸਤੇ ਬੜਾ ਮਹੱਤਵਪੂਰਨ। ਇਹ ਜਿਹੜੇ ਸਾਡੇ ਪੇਂਡੂ ਮੁਕਾਬਲਿਆਂ ਦੇ ਵਿੱਚੋਂ ਹੀ ਅਸੀਂ ਉਹ ਹੀਰੇ ਜਿਹੜੇ ਚੁਣੇ ਜਾਂਦੇ ਆ, ਜਿਨ੍ਹਾਂ ਨੇ ਅੱਗੇ ਜਾ ਕੇ ਵੱਡੀਆਂ ਮੱਲਾਂ ਮਾਰਨੀਆਂ ਹੁੰਦੀਆਂ। ਸੋ ਇਹ ਟੂਰਨਾਮੈਂਟ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਲਿਜਾਣ ਵਾਸਤੇ ਤੇ ਆਪਣੀ ਸਿਹਤ ਦਾ ਖਿਆਲ ਰੱਖਣ ਵਾਸਤੇ ਬਹੁਤ ਵੱਡਾ ਸੁਨੇਹਾ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਰਦਾਰ ਸੱਜਣ ਸਿੰਘ ਜੀ ਚੀਮਾ, ਅਰਜਨ ਅਵਾਰਡੀ, ਜਿਹੜੇ ਜਿਨ੍ਹਾਂ ਨੂੰ ਆਪ ਖੇਡਾਂ ਦੇ ਨਾਲ ਬਹੁਤ ਪਿਆਰ ਹੈ। ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਉਹ ਬਾਸਕਟਬਾਲ ਜਿਹੜੀ ਗੇਮ ਆ, ਉਹਨੂੰ ਨੈਸ਼ਨਲ ਲੈਵਲ ਦੇ ਉੱਤੇ ਉਹ ਟੂਰਨਾਮੈਂਟ ਕਰਾ ਕੇ ਜਿਸ ਤਰ੍ਹਾਂ ਇਹਨਾਂ ਨੇ ਆਪ ਖੇਡਿਆ, ਗਾਂਹ ਬੱਚਿਆਂ ਵਾਸਤੇ ਉਹ ਪਨੀਰੀ ਤਿਆਰ ਕਰ ਰਹੇ ਆ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਗੇਮਾਂ, ਜੇ ਅਸੀਂ ਇਹਨਾਂ ਵੱਲ ਬੱਚਿਆਂ ਦਾ ਧਿਆਨ ਜਾਵੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਹੀ Sultanpur Lodhi water supporter sports, kayaking, canoeing, dragon boat, ਜਿਨ੍ਹਾਂ ਵਾਸਤੇ ਬੜੇ ਮੌਕੇ ਆ, ਸਾਡੇ ਬੱਚੇ ਉਹਨਾਂ 'ਚ ਵੀ ਸ਼ਾਮਲ ਹੋ ਸਕਦੇ ਆ। ਸੀਚੇਵਾਲ ਦੇ ਵਿੱਚ ਰੈਸਲਿੰਗ ਅਖਾੜਾ, ਗੱਤਕਾ ਅਖਾੜਾ, ਐਸਟ੍ਰੋਟਰਫ ਲੱਗੀ ਹੋਈ ਹਾਕੀ ਦੀ, ਫਿਰ ਉਹਦੇ ਵਿੱਚ ਕਬੱਡੀ ਦੇ ਬ- ਬੇਅੰਤ ਖਿਡਾਰੀ ਜਿਹੜੀ ਹੈ ਉਸ ਗਰਾਊਂਡ ਤੋਂ ਲਾਹਾ ਲੈ ਰਹੇ ਆ। ਸੋ ਇਹ ਗਰਾਊਂਡਾਂ ਪਿੰਡ ਪਿੰਡ ਦੇ ਵਿੱਚ ਜਦੋਂ ਚੱਲਣਗੀਆਂ, ਪਿੰਡ ਪਿੰਡ ਵਿੱਚ ਸਰਕਾਰ ਚਾਹ ਰਹੀ ਹੈ ਕਿ ਹਰ ਪਿੰਡ ਦੇ ਵਿੱਚ ਸਟੇਡੀਅਮ ਬਣਨ। ਸੋ ਜਿਹੜਾ ਉਹ ਯਤਨ ਤਾਂ ਹੀ ਸਕਸੈਸਫੁਲ ਹੋਣਗੇ ਜੇਕਰ ਅਸੀਂ ਪਿੰਡ ਨਿਵਾਸੀ, ਸਾਡੇ ਐਨ ਆਰ ਆਈ ਵੀਰ ਸਹਿਯੋਗ ਦੇਣਗੇ ਤੇ ਇਹ ਪਿੰਡਾਂ ਦੇ ਜਿਹੜੇ ਸਟੇਡੀਅਮ ਆ, ਇਹ ਸਾਨੂੰ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਹਿਯੋਗ ਮਿਲੂਗਾ। ਸੋ ਅਸੀਂ ਬੇਨਤੀ ਕਰਾਂਗੇ ਭਾਈ ਹਵਾ, ਪਾਣੀ, ਧਰਤੀ ਬਚਾਉਣ ਵਾਸਤੇ ਵੀ ਬਾਣੀ ਕਹਿੰਦੀ, ਜਿੱਥੇ ਜਾਏ ਬਈਏ ਭਲਾ ਕਹੀਏ। ਅਸੀਂ ਪਿੰਡ ਨੂੰ ਵੀ ਹਰਾ ਭਰਿਆ ਕਰੀਏ, ਆਪਣੇ ਘਰਾਂ ਨੂੰ ਵੀ ਹਰਾ ਭਰਿਆ ਕਰੀਏ, ਤਾਂ ਕਿ ਜਿਹੜਾ ਹੈ ਸਾਨੂੰ ਸ਼ੁੱਧ ਹਵਾ ਮਿਲ ਸਕੇ। ਅਸੀਂ ਬਹੁਤ ਬਹੁਤ ਸਾਰਿਆਂ ਦਾ ਫਿਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਰ ਜਿਗਰੇ ਸਾਡੇ ਗਾਡੂ ਜੀ ਆਓ ਕਹਿੰਦੇ ਹਰ ਢਾਈ ਨਹੀਂ ਜਾਂਦੇ, ਬੰਦ ਬਣਾਏ ਜਾਂਦੇ ਆ।
ਦੇਖੋ, ਮੈਂ ਕਹਿਣਾ ਹੁੰਨਾ, ਵਿੱਦਿਆ ਖੇਡਾਂ ਦੋ ਹਥਿਆਰ, ਪੰਜਾਬ ਦੀ ਬੇੜੀ ਲਾਉਣਗੇ ਪਾਰ।
ਜੱਸੀ ਵੀ ਦੂਜਾ ਵੀਰ ਕਹਿੰਦਾ ਕਿ ਬਾਈ ਸਾਡੇ ਲਈ ਕੌਂਸਲ ਕਰ ਦਿਓ। ਜੱਸੀ ਸਾਡੇ ਪਿੰਡ ਦਾ ਮੁੰਡਾ ਹੈ, ਸਾਡੇ ਪਿੰਡ ਦਾ ਪਲੇਅਰ ਹੈ, ਸਾਡੇ ਪਿੰਡ ਦਾ ਮੱਲ ਹੈ।
ਸੋ ਹਮੇਸ਼ਾ ਮੇਰਾ ਸੁਨੇਹਾ ਹੁੰਦਾ ਵੀ ਬੱਚਿਆਂ ਨੂੰ ਆਪਾਂ ਖੇਡਾਂ ਦਾ ਨਸ਼ਾ ਲਾ ਦਈਏ, ਬੱਚਿਆਂ ਨੂੰ ਪੜ੍ਹਾਈ ਦਾ ਨਸ਼ਾ ਲਾ ਦਈਏ, ਦੂਜੇ ਨਸ਼ੇ ਤੋਂ ਜਾਨ ਛੁੱਟ ਜਾਊਗੀ।
ਉਧਰ ਗੱਲ ਕੀ ਹੋਊਗੀ? ਇਹ ਜਸਕਰਨ ਕਬੱਡੀ ਪਾ ਰਿਹਾ, ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਬੜੇ ਸਰਦਾਰਾਂ ਦੀ, ਹੱਟ ਕਬੱਡੀ ਯਾਰਾਂ ਦੀ। ਆਓ ਕਬੱਡੀ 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 ਕਬੱਡੀ।
ਸੋ ਇਹੋ ਜਿਹੀਆਂ ਖੇਡਾਂ, ਇਹੋ ਜਿਹੇ ਮੇਲੇ ਹੋਣਗੇ, ਸੰਗਤ ਦੀ ਰੁਚੀ ਖੇਡਾਂ ਵੱਲ ਹੋਊਗੀ, ਉਹ ਆਪਣੇ ਬੱਚਿਆਂ ਨੂੰ ਖੇਡਾਂ 'ਚ ਪਾਉਣਗੇ ਤੇ ਇਹਨਾਂ ਨਸ਼ਿਆਂ ਤੋਂ ਬਚਣਗੇ।
ਏ ਆ ਉਧਰ ਮੇਜਰ ਜੁੱਕੇ ਤੋਂ ਭਰਾ ਸਾਡਾ ਲਾਈਵ ਦੇਖ ਰਿਹਾ ਹੈ, ਅਗਲਾ ਤੋਂ ਲਾਈਵ ਦੇਖ ਰਿਹਾ ਹੈ। ਪਰਮਜੀਤ ਸਿੰਘ ਬੱਤੀ ਸਾਹਿਬ ਕਹਿੰਦੇ ਵੀ ਲੱਸੀ ਲਈ ਕੌਂਸਲ ਖੜੀ ਕਰ ਦਿਓ। ਬਹੁਤ ਸਾਰਾ ਪਿਆਰ ਦੇ ਲਾਡਲੇ ਵੀ ਇਹ ਲੱਸੀ ਪਿੰਡ ਦਾ ਮੁੰਡਾ, ਹਰ ਇੱਕ ਇਨਸਾਨ ਨੂੰ ਮਾਣ ਕਰਨਾ ਚਾਹੀਦਾ, ਕਿਉਂਕਿ ਪਿੰਡ ਦਾ ਕਬੱਡੀ ਪਲੇਅਰ ਕਬੱਡੀ ਖੇਡਦਾ ਹੈ, ਚਾਹੇ ਪਿੰਡ ਦਾ ਰਾਗੀ ਹੋਵੇ, ਢਾਡੀ ਹੋਵੇ, ਕਲਾਕਾਰ ਹੋਵੇ, ਬੁਲਾਰਾ ਹੋਵੇ, ਮੱਲ ਹੋਵੇ, ਪਲੇਅਰ ਹੋਵੇ, ਪਿੰਡ ਨੂੰ ਪਿੰਡ ਦੇ ਮਾਣ ਹੁੰਦਾ, ਪਿੰਡ ਨੂੰ ਪਿੰਡ ਦੇ ਮਾਣ ਹੁੰਦਾ।
ਸੋ ਮੈਂ ਇੱਥੇ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ ਪਿੰਡ ਜਾਰਜਪੁਰ ਦੀ, ਬੜਾ ਇਤਿਹਾਸ ਹੈ ਇਸ ਪਿੰਡ ਦਾ ਕਿ ਬਹੁਤ ਪੁਰਾਣੇ ਸਮੇਂ ਤੋਂ ਇਹ ਟੂਰਨਾਮੈਂਟ ਹੋ ਰਿਹਾ।
ਰਣਜੀਤ ਕਬੱਡੀ ਪਾ ਰਿਹਾ, ਰਣਜੀਤ ਕਬੱਡੀ ਪਾ ਰਿਹਾ।
ਕੱਲਾ ਕਬੱਡੀ ਨਹੀਂ, ਉਧਰ ਦੇਖੋ ਤੁਸੀਂ ਫੁੱਟਬਾਲ ਦੇ ਕਿੰਨੇ ਵਧੀਆ ਮੈਚ ਹੋ ਰਹੇ ਨੇ, ਵਾਲੀਬਾਲ ਦੇ ਮੈਚ ਹੋ ਰਹੇ ਨੇ।
ਸਾਹਮਣੇ ਚਾਰ ਨੇ, ਚਾਰੋ ਚਾਰ ਨੇ। ਆਹ ਕਹਿੰਦੇ ਵੀ ਕੱਚੀ ਪਿੰਡ ਵਾਲਾ ਕਰੋ ਕਮਾਲ, ਕੱਚੀ ਪਿੰਡ ਵਾਲਾ ਕਰੋ ਕਮਾਲ।
ਸੋ ਜਿਹੜਾ ਇਹ ਖੇਡ ਮੇਲਾ ਕਰਾ ਰਹੇ ਨੇ, ਇਹ ਇਹਨਾਂ ਨੂੰ ਮੈਂ ਇੱਕ ਕਾਮਯਾਬ ਖੇਡ ਮੇਲਾ ਕਰਾਉਣ ਤੇ ਵਧਾਈ ਦਿੰਦਾ ਤੇ ਮੈਂ ਆਸ ਕਰਦਾ ਇਹ ਤਰੱਕੀਆਂ ਕਰਦਾ ਰਹੂਗਾ, ਹਰ ਸਾਲ ਤਰੱਕੀ ਕਰੂਗਾ।
ਇਧਰਲੇ ਪਾਸੇ ਪਈ ਹੋਈ ਰੇਡ ਰਣਜੀਤ, ਰਣਜੀਤ ਸਰਵਿਸ ਚਿੱਟੀ ਵਾਲਾ ਡੱਕ ਗਿਆ। ਉਧਰ ਮੇਜਰ ਭਰਾ ਸਾਡਾ ਇੰਗਲੈਂਡ ਤੋਂ ਤਾਰਾ ਲਾਈਵ ਜੋੜੀ ਬੈਠਾ ਹੈ, ਉਹ ਵੀ ਭਰਾ ਕਬੱਡੀ ਨੂੰ ਪਿਆਰ ਕਰਦਾ ਹੈ। ਕਹਿੰਦਾ ਅੱਜ ਸਾਡੇ ਪਿੰਡ ਦੇ ਵਿੱਚ ਮੇਲਾ ਚੱਲ ਰਿਹਾ ਹੈ।
ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹ ਮੈਨੂੰ ਇੱਥੇ ਬੁਲਾ ਕੇ ਇੰਨਾ ਵਧੀਆ ਮੈਚ ਦੇਖਣ ਦਾ ਮੌਕਾ ਦਿੰਦੇ ਨੇ।
ਉਧਰ ਮੈਚ ਚੋਟੀ ਦਾ ਚੱਲਦਾ। ਆਹ ਮੁੰਡਾ ਕਹਿੰਦੇ ਅਮੀਰ ਖਾਨ ਹੈ, ਮੈਂ ਪਤਾ ਲੱਗੇ ਸ਼ਾਹਪੁਰ ਪਿੰਡ ਦਾ ਮੁੰਡਾ ਜਿਹਨੇ ਫਿਰ ਕਬੱਡੀ ਪਾਈ ਹੈ।
ਔਰ ਮੈਂ ਸੰਗਤ ਨੂੰ ਬੇਨਤੀ ਕਰਦਾ, ਚਲੋ ਰਲ ਮਿਲ ਕੇ ਹੰਭਲਾ ਮਾਰੀਏ, ਆਪਣੇ ਬੱਚਿਆਂ ਨੂੰ ਖੇਡਾਂ ਦਾ ਨਸ਼ਾ ਲਾ ਦਈਏ, ਆਪਣੇ ਬੱਚਿਆਂ ਨੂੰ ਪੜ੍ਹਾਈ ਦਾ ਨਸ਼ਾ ਲਾ ਦਈਏ, ਆ ਦੂਜਿਆਂ ਨਸ਼ਿਆਂ ਤੋਂ ਬਚਣਗੇ।
ਆਹ ਕਹਿੰਦੇ ਰੇਡ ਪਈ ਹੋਈ ਹੈ। ਲਾਗੇ ਸ਼ਾਹਪੁਰ ਹਰਿਆਣਾ ਰੋਡ ਤਰਫ ਇਹ ਸ਼ਾਹਪੁਰ ਪਿੰਡ ਹੈ।
ਤੇ ਆਪਾਂ ਜਿੱਦਾਂ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ, ਸੋ ਰੰਗਲਾ ਪੰਜਾਬ ਆਪਣਾ ਬਣਾਈਏ, ਆਪਣਾ ਘਰ ਹੈ ਇਹਨੂੰ ਸੋਹਣਾ ਬਣਾ ਲਈਏ।
ਦੂਸਰਾ ਪਾ ਕਬੱਡੀ, ਅਗਲੀ ਕਬੱਡੀ ਪਾਉਣ ਲਈ ਬਾਕੀ ਬੀਚੂ ਲਾਗੇ ਅੱਗੇ ਵਧਿਆ ਹੋਇਆ ਹੈ। ਬਾਕੀ ਨੇ ਥਾਪੀ ਮਾਰੀ ਹੈ। ਅਗਲੇ ਪਾਸੇ ਚਾਰ ਦਾ ਵੀ ਥਾਪੀਆਂ ਮਾਰਦੇ ਆ ਇਹ ਵੱਡੇ ਵੱਡੇ ਸਾਰੇ ਕਹਿੰਦੇ।
ਬਹੁਤ ਬਹੁਤ।